ਆਹ ਕੀ ਹੋ ਗਿਆ ਬਈ, ਆਹ ਅੱਧਾ ਕੰਨ ਆ ਕੱਟੀ ਦਾ?
ਜੀ ਵੀਰ, ਸਾਡੇ ਸ਼ਿਕਾਰੀ ਕੁੱਤੇ ਰੱਖੇ ਹੋਏ ਤੇ, ਤੁਹਾਨੂੰ ਪਤਾ ਫਿਰ ਸ਼ਿਕਾਰ ਤਾਂ ਮਿਲਿਆ ਨਹੀਂ।
ਹਾਂ।
ਇਹ ਵਿਚਾਰੀ ਛੋਟੀ ਜਿਹੀ ਤੀ ਜਦ।
ਅੱਛਾ, ਅੱਛਾ।
ਕੰਨੇ ਖਾ ਗਏ।
ਇੱਕ ਕੰਨ, ਦੋਏ ਖਾਧੇ ਹੋਏ ਨਾ?
ਦੋਹੇ ਖਾ ਗਏ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਜੀ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਕਾਫੀ ਟਾਈਮ ਤੋਂ ਬਾਅਦ ਬਲੌਗ ਆ ਰਿਹਾ ਬਾਈ। ਹੋਰ ਬਾਈ ਕਿੱਦਾਂ? ਵਧੀਆ। ਬਾਕੀ ਬਈ ਆਪਣਾ ਖੜਾ ਸਵਰਾਜ ਝੋਟਾ, ਕਾਫੀ ਟਾਈਮ ਤੋਂ ਬਾਈ ਵੀਡੀਓ ਨਹੀਂ ਆਈ ਹੈਗੀ ਤੇ ਹੁਣ ਨਵੀਆਂ ਬਾਈ ਰੈਗੂਲਰ ਕਦੇ ਕਦਾਈ ਵੀਡੀਓ ਆਇਆ ਕਰੂਗੀ, ਬਸ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਦੇਖੋ ਬਾਈ ਆਪਣੇ ਸਵਰਾਜ ਝੋਟੇ ਨੂੰ ਅੱਜ ਬਾਈ ਇਹਦੀ ਨਾ ਆਪਾਂ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਰਾਉਣ ਜਾ ਰਹੇ ਹਾਂ। ਥੋੜ੍ਹੀ ਜਿਹੀ ਮੋਡੀਫਿਕੇਸ਼ਨ ਕਿਆ, ਇੱਕ ਤਾਂ ਬਾਈ ਬੰਪਰ ਇਹਦਾ ਬਿਲਕੁਲ ਸਾਫ਼ ਆ, ਚੈੱਕ ਕਰੋ, ਕੋਈ ਵੀ ਇਹਦੇ ਪਰ ਸਟਿੱਕਰ ਨਹੀਂ ਹੈਗਾ। ਤੇ ਬਾਕੀ ਟਾਇਰ ਆਪਾਂ ਨੇ ਦੂਏ ਪਾ ਦੇਣੇ ਬਾਈ ਹਾਲੇ, ਹੁਣ ਤੁਹਾਨੂੰ ਪਤਾ ਕੰਮ ਦਾ ਟਾਈਮ ਆ। ਤੇ ਬਾਕੀ ਆ ਦੇਖੋ, ਇਹਦਾ ਵੀ ਬਈ ਨੁਕਸਾਨ ਹੋ ਗਿਆ, ਟੁੱਟ ਗਿਆ, ਤੇ ਇਹ ਵੀ ਆਪਾਂ ਨੇ ਪ੍ਰੋਪਰ ਸਹੀ ਕਰਾਉਣਾ। ਇਹ ਲਾਉਂਗੇ ਕੋਈ ਜੁਗਾੜ ਇਹਦੇ ਨਾਲ। ਜਿਹੜੀ ਇਹ ਚੀਜ਼ ਹੈ ਨਾ, ਇਹ ਟੁੱਟ ਗਈ ਬਈ ਆਹ, ਇਹਦੇ ਨਾਲ ਥੱਲੇ ਕੋਈ ਵਧੀਆ ਜੁਗਾੜ ਕਰਕੇ ਉਹ ਲਾਉਂਗੇ। ਤੇ ਬਾਕੀ ਟਰੈਕਟਰ ਦੇਖੋ ਬਾਈ, ਵਾਸ਼ ਹੋਣੇ ਵਾਲਾ। ਤੇ ਬਾਕੀ ਇੱਕ ਉੱਤੇ ਸਟਿੱਕਰ ਹੋ ਗਿਆ, ਤੇ ਬਾਕੀ ਆਪਾਂ ਨੇ ਪਿਛਲੇ ਸਟਿੱਕਰ ਵੀ ਚੇਂਜ ਕਰਨਾ। ਇੱਥੇ ਬਈ ਹੋਰ ਕੋਈ ਨਵੀਂ ਜਿਹੀ ਚੀਜ਼ ਦੇਖ ਕੇ ਉਹ ਲਾਉਂਗੇ। ਤੇ ਹੁਣ ਬਾਬਾ ਜੀ ਦਾ ਜਦੋਂ ਫੇਰ ਸਭਾ ਹੋਊਗੀ, ਉਸ ਟਾਈਮ ਆਪਾਂ ਫੇਰ ਦੁਬਾਰਾ ਫੋਟੋ ਲਵਾਉਂਗੇ। ਹੁਣ ਇੱਥੇ ਕੋਈ ਹੋਰ ਨਵਾਂ ਸਟਿੱਕਰ ਦੇਖ ਕੇ ਕੋਈ ਉਹ ਲਾਉਂਗੇ। ਬਾਕੀ ਬਾਈ ਆਪਣਾ ਝੋਟਾ ਮੰਗ ਰਿਹਾ ਖੁਰਾਕ, ਇਹਦੇ ਵਿੱਚ ਬਾਈ ਤੇਲ ਤਾਂ ਮੇਰੇ ਖਿਆਲ 'ਚ ਸ਼ਾਇਦ ਹੀ ਹੋਵੇ। ਬਾਕੀ ਤੁਹਾਨੂੰ ਆਹ ਮੈਟਿੰਗ ਵੀ ਕਰੀ ਤੀ ਬਾਈ ਆਪਾਂ ਨੇ, ਵੀਡੀਓ ਨਹੀਂ ਬਣਾਈ ਹੈਗੀ। ਇਹ ਵੀ ਵਧੀਆ ਸੌਦਾ ਹੋ ਗਿਆ, ਮੇਰੇ ਖਿਆਲ 'ਚ 200-250 ਦਾ ਮੈਟ ਆਇਆ ਤਾ, ਤੇ ਕੁਛ ਮੈਟ ਬਚ ਵੀ ਗਿਆ ਤਾ, ਤੇ ਸਾਰਾ ਕਵਰ ਹੋ ਗਿਆ ਆਹ। ਇਹਦੇ ਨਾਲ ਵੀ ਰੰਗ ਨਹੀਂ ਖਰਾਬ ਹੁੰਦਾ। ਬਾਕੀ ਆਪਾਂ ਨੇ ਸੀਟ ਕਵਰ ਵੀ ਚੇਂਜ ਕਰਾਉਣਾ। ਬਾਕੀ ਬਈ ਚਾਬੀ ਝੋਟੇ ਦੀ ਹੈ ਨਹੀਂ ਇਹਦੇ ਵਿੱਚ। ਬਾਕੀ ਬਾਈ ਚਾਬੀ ਨਹੀਂ ਹੈਗੀ ਟਰੈਕਟਰ ਦੇ ਵਿੱਚ, ਚਾਬੀ ਹੁੰਦੀ ਤਾਂ ਆਪਾਂ ਤੇਲ ਵੀ ਚੈੱਕ ਕਰਾਂ। ਮੇਰੇ ਖਿਆਲ 'ਚ ਹੋਣਾ ਨਹੀਂ ਤੇਲ, ਕਿਉਂ ਕਾਫੀ ਟਾਈਮ ਤੋਂ ਖੜਾ ਹੀ ਹੈ ਬਾਈ। ਬਾਕੀ ਡਸਟ ਪਈ ਹੋਈ ਆ, ਤੁਹਾਨੂੰ ਪਤਾ ਤੂੜੀ ਦੇ ਸੀਜ਼ਨ 'ਚ ਬੁਰਾ ਹਾਲ ਹੋ ਜਾਂਦਾ ਟਰੈਕਟਰ ਦਾ। ਬਾਕੀ ਬਾਈ ਹੁਣ ਮਿਲਾਉਂਦੇ ਆਪਾਂ ਅਮਨੇ ਨੂੰ। ਕਿਆ ਕਰ ਰਿਹਾ ਬਾਈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਾਕੀ ਵੀ ਆਪਾਂ ਟਰੈਕਟਰ ਦੀ ਮੋਡੀਫਿਕੇਸ਼ਨ ਕਰਾਉਣ ਜਾ ਰਹੇ ਹਾਂ, ਬਸ ਜੀ ਅਮਨੇ ਨੂੰ ਪੁੱਛਦੇ ਹਾਂ ਬਾਕੀ।
ਦੇਖਦੇ ਆਂ ਜੀ, ਸਟਿੱਕਰ ਸਟੂਕਰ ਲਵਾ ਕੇ ਲਿਆਉਂਦੇ ਆ ਮਾੜਾ ਜੀ ਉਹਦੇ ਬਾਅਦ, ਨਾਲੇ ਮਾੜਾ ਡੈਕ ਥੱਲੇ ਟੇਪ ਖੜਕਦੀ ਤੀ, ਉਹ ਵੀ ਸੈੱਟ ਕਰਾ ਕੇ ਲਿਆਉਂਦੇ।
ਉਹ ਵੀ ਸੈੱਟ ਕਰਾ ਕੇ ਲਿਆਉਣੀ ਆ, ਬਹੁਤ ਬੁਰੀ ਲੱਗਦੀ ਹੈ ਨਾ।
ਹਾਂ, ਮਾੜਾ ਨਾਲੇ ਐਨ ਬਣਾ ਕੇ ਲਿਆਉਂਦੇ ਉਹਦੀ ਗੱਲਬਾਤ। ਬਾਕੀ ਨਵਾਂ ਕਰ ਆਉਂਦੇ ਕੁਛ ਉਹਦੇ 'ਚ।
ਚੋਬਰ ਕਰ ਰਿਹਾ ਕੰਮ।
ਹੱਕ ਸੱਚ ਦੀ ਕਮਾਈ ਕਰਦਾ ਫਿਰ ਚੋਬਰ।
ਬਾਈ ਇਹ ਵੀ ਜ਼ਰੂਰੀ ਆ।
ਇਹ ਵੀ ਜ਼ਰੂਰੀ ਆ।
ਤਾਂ ਹੀ ਦੁੱਧ ਪੀਊਂਗਾ ਜੇ ਆਪਾਂ ਮੈਸਾਂ ਦਾ ਕੰਮ ਕਰੂੰਗਾ। ਦੇਖੋ ਸਫਾਈ ਪੂਰੀ ਰੱਖੀ ਹੋਈ ਆ ਮੁੰਡੇ ਨੇ।
ਮੁੰਡਾ ਇੱਕ ਨੰਬਰ, ਖੁਰਲੀਆਂ ਸੈੱਟ ਸਾਰਾ ਕੁਛ ਪੂਰਾ।
ਬਾਕੀ ਦੇਖੋ ਬਾਈ, ਬਾਈ ਨੂੰ ਫੋਨ ਕਰਦੇ ਆ ਮੁੰਡੇ ਨੇ। ਕੰਮ ਸ਼ੌਂਕ ਨਾਲ ਕਰਦਾ।
ਬੂਟ ਬਾਟ ਪਾ ਕੇ ਐਨ।
ਹਾਂ, ਦੇਖੋ ਕੰਮ ਵੀ ਉਹ ਆ, ਅੱਜ ਕੱਲ੍ਹ ਦਾ ਕਿਸਾਨ ਕਹਿਣ ਦਾ ਭਾਵ ਵੀ ਅੱਜ ਮਾਡਰਨ ਵਰਕਰ ਆ।
ਬਾਕੀ ਇੱਧਰ ਉੱਧਰ ਦੇਖੋ, ਉਹ ਵੀ ਵਰਕਰ ਫਿਰਦਾ, ਸ਼ਰਮ ਨਹੀਂ ਕਰਦੇ ਯਾਰ।
ਜਿਵੇਂ ਆਪਾਂ ਕਹੀ ਜਾਂਦੇ ਮੁੰਡੇ ਅੱਜ ਕੱਲ੍ਹ ਕੰਮ ਨਹੀਂ ਕਰਦੇ, ਬੇਰੁਜ਼ਗਾਰ, ਘਰ ਦਾ ਕੰਮ ਕਰਦੇ ਉਹੀ ਬਹੁਤ ਆ।
ਹਾਂ, ਇਹ ਤਾਂ ਕੰਮ ਬਹੁਤ ਕਰਦੇ ਬਾਈ।
ਘਰ ਦੇ ਨਾਲੇ ਵਧੀਆ, ਨਾਲੇ ਘਰ ਦੇ ਖੁਸ਼, ਕੰਮ ਕਰਦੇ ਮੁੰਡੇ ਕਿਹੜਾ ਵਿਹਲੇ।
ਆਹ ਕੀ ਹੋ ਗਿਆ ਬਾਈ? ਆਹ ਅੱਧਾ ਕੰਨ ਕੱਟੀ ਦਾ।
ਜੀ ਵੀਰ, ਸਾਡੇ ਸ਼ਿਕਾਰੀ ਕੁੱਤੇ ਰੱਖੇ ਹੋਏ ਤੇ ਤੁਹਾਨੂੰ ਪਤਾ ਫਿਰ ਸ਼ਿਕਾਰ ਤਾਂ ਮਿਲਿਆ ਨਹੀਂ।
ਹਾਂ।
ਇਹ ਵਿਚਾਰੀ ਛੋਟੀ ਜਿਹੀ ਦੀ ਜਦ।
ਅੱਛਾ, ਅੱਛਾ।
ਕੰਨੇ ਖਾ ਗਏ।
ਇੱਕ ਕੰਨ, ਦੋਏ ਖਾਧੇ ਹੋਏ ਨਾ?
ਦੋਹੇ ਖਾ ਗਏ, ਉਹ ਕੁੱਤੇ ਇੱਥੇ ਹੀ ਘੁੰਮਦੇ ਹੋਣੇ।
ਸ਼ਿਕਾਰੀ ਦਿਖਾ, ਇੱਕ ਤਾਂ ਉਹ ਪਿਆ ਸ਼ਿਕਾਰੀ, ਉਹ ਤਾਂ ਨਹੀਂ ਹੈਗਾ?
ਹਾਂ, ਹਾਂ, ਆਹੀ ਆ ਵੀਰ।
ਆਹੀ ਆ ਬਈ, ਦੇਖੋ ਬਈ, ਕੰਨ ਖਾਣੇ ਵਾਲਾ ਕੁੱਤਾ ਆਹ। ਕਿਹੜਾ ਬ੍ਰਾਂਡ ਆ ਆਹ?
ਇਹ ਵੀਰ ਪਤਾ ਨਹੀਂ ਕਿਹੜਾ ਇਹ, ਲੰਡੇਰੀਅਨ ਆ ਵੀਰ।
ਹੈਂ? ਲੰਡੇਰੀਅਨ।
ਬਾਹਰ ਦੀ ਬਰੀਡ ਆ। ਦੇਖ ਤਾਂ ਲਓ ਜੀ, ਇਹੋ ਜਿਹਾ ਕੁੱਤਾ ਤੁਸੀਂ ਦੇਖਿਆ ਨਹੀਂ ਹੋਣਾ, ਜਾਂ ਖੜਾ ਹੋਣਾ ਜਾਂ ਕੱਦ ਕਾਠ ਬਹੁਤ ਹੈ ਇਹਦਾ।
ਲੱਤਾਂ ਤੇ ਹੈ ਤਾਂ ਬਈ ਸੱਚੀ ਨੂੰ ਬੜਾ।
ਦੇਖ।
ਅੱਧਾ ਬਲੈਕ ਹੈ, ਅੱਧਾ ਵਾਈਟ।
ਅੱਧਾ ਭੂਰਾ ਹੈ, ਅੱਧਾ ਬਰਾਊਨ।
ਚਲੋ ਚੱਲੀਏ ਫਿਰ।
ਆਜੋ ਜੀ ਫਿਰ।
ਕਰੋ ਟਰੈਕਟਰ ਨੂੰ ਸਟਾਰਟ।
ਟਰੈਕਟਰ ਸਟਾਰਟ ਕਰੀਏ ਜੀ, ਆਜੋ ਤੁਹਾਨੂੰ ਦਿਖਾਈਏ ਟਰੈਕਟਰ ਫਿਰ।
ਆਹ ਦੇਖ ਕੈਨ ਮਾ ਦੇਖੋ, ਕੈਨ ਨਹੀਂ ਪਈ, ਕੈਨ ਕਿੱਥੇ ਗਈ?
ਨਾਲ ਦਾ ਹੁਣ ਤਾਂ ਕਿੰਨੇ ਦਾ।
ਲਓ ਜੀ, ਲੋ ਚੋਬਰ ਪਾਉਣ ਲੱਗੇ ਤੇਲ। ਤੇਲ ਦਾ 5-7 ਲੀਟਰ ਆ ਨਾ। ਕਚਰਾ ਜਿਹਾ ਨਾ ਪਾਈਂ, ਹੈ।
ਸਾਫ ਆ ਤੇਲ ਦੇ ਵਿੱਚ ਤਾਂ।
ਤੇਲ ਤਾਂ ਸਾਫ ਆ, ਕਚਰਾ ਨਾ ਹੋਵੇ ਥੱਲੇ ਟੈਂਕ ਉਹਦੇ ਕੈਨ ਦੇ।
ਉਹਦਾ ਜਿੰਨ ਥੋੜਾ ਛੱਡ ਦਿੰਦੇ। ਪਿੱਤੂ ਆ ਗਿਆ ਜੀ। ਲਓ ਜੀ।
ਆ ਬਈ ਵੀਰ ਪਾ ਲਿਆਂਦਾ ਟਰੈਕਟਰ ਹੁਣ। ਵੀਰ ਕਰੂਗਾ ਮਾੜੀ ਜਿਹੀ ਇਹਦੀ ਢਾਹ ਭੰਨ, ਮੇਕਅਪ ਥੋੜ੍ਹਾ ਜਿਹਾ। ਆ ਲੈ ਮੁੰਡੇ ਦਾ ਨਾਮ ਲਿਖਾ ਤਾ।
ਲਿਖਾ ਤਿਆ ਜੀ।
ਤਾਂ ਲੈਂਗੇ ਸਵਰਾਜ ਦਾ ਬਹੁਤ ਹੋ ਗਿਆ ਨਾ ਇਹ।
ਚੱਲੀਏ ਵੀ ਤੂੰ ਫਿਰ ਆਪਾਂ। ਅੱਜ ਰੈਟ ਲੈ ਹੋਏ ਆ। ਇੱਧਰ ਲੱਗ ਰਹੇ ਆ ਬਾਈ ਸਟਿੱਕਰ। ਚੱਲ ਬਈ ਚਲਾ, ਕਰ ਲੈ ਸ਼ੂਟ ਸਮੇਂ ਆਪਣੇ ਕੈਮਰੇ ਨਾਲ, ਚੱਲ ਆ ਜਾ। ਲੋ ਜੀ ਲੋ, ਟਰੈਕਟਰ ਦਾ ਕੰਮ ਬਾਈ ਆਪਣਾ ਥੋੜ੍ਹਾ ਜਿਹਾ ਤਾਂ ਰਹਿ ਗਿਆ ਤੇ ਥੋੜ੍ਹਾ ਜਿਹਾ ਹੋ ਗਿਆ। ਹੁਣ ਚੱਲੇ ਆਂ ਬਈ ਆਪਾਂ ਘਰਾਂ ਨੂੰ, ਨਾਲ ਚੱਲੇ ਆਪਣੇ ਪੀਤੂ। ਆ ਜਾ ਬਈ, ਬਹਿ ਜਾ, ਇਹਨੇ ਜਾਣਾ ਬਈ ਡਿਊਟੀ, ਇਹਦਾ ਦੁੱਧ ਦਾ ਟਾਈਮ ਹੋਣੇ ਵਾਲਾ। ਡੇਅਰੀ ਮੇ ਜਾਣਾ ਤੈਂ?
ਹਾਂ।
ਅੱਛਾ ਅੱਛਾ, ਕਿੰਨਾ ਟਾਈਮ ਲੱਗੂ ਟਰੈਕਟਰ ਨੂੰ ਹੋਰ? ਹੋ ਗਿਆ ਬਸ?
ਹਾਂ, ਹੋ ਗਿਆ ਬਸ।
ਅੱਛਾ ਅੱਛਾ, ਚਲੋ ਆ ਰਹੇ ਆ ਬੰਦੇ। ਹਾਂਜੀ ਮਿੱਤਰੋ, ਫਾਈਨਲੀ ਆਪਾਂ ਬਾਈ ਬੰਪਰ ਤੇ ਟੇਪ ਕਰਾ ਕੇ ਬਾਈ ਤੇ ਲਿਖਵਾ ਲਿਆ ਏ। ਤੇ ਇਹ ਤਾਂ ਕੰਮ ਆਪਣਾ ਵਧੀਆ ਹੋ ਗਿਆ। ਤੇ ਬਾਕੀ ਹੋਰ ਵੀ ਇਹ ਜੇ ਫੋਟੋ ਫੂਟੋ ਚੇਂਜ ਕਰਾਉਣ ਦੀ ਬਾਈ, ਉਹ ਟਾਈਮ ਘੱਟ ਹੋਣ ਕਰਕੇ ਉਹ ਚੇਂਜ ਨਹੀਂ ਕਰਵਾਈ ਹੈਗੀ, ਉਹ ਆਪਾਂ ਹੁਣ ਕਰਵਾ ਲੂੰਗਾ ਥੋੜ੍ਹੇ ਟਾਈਮ ਤੱਕ। ਤੇ ਬਾਕੀ ਉਹ ਉੱਪਰ ਝੰਡਾ ਵੀ ਦੇਖਦੇ ਹਾਂ, ਉਹ ਵੀ ਚੇਂਜ ਕਰਵਾ ਦੇਣਾ। ਤੇ ਉਸ ਤੋਂ ਬਾਅਦ ਬਾਈ ਅੱਜ ਆਪਾਂ ਜਾ ਰਹੇ ਹਾਂ, ਹਾਂਜੀ ਬਾਈ, ਅੱਜ ਆਪਾਂ ਜਾ ਰਹੇ ਹਾਂ ਥਾਰ ਦੇ ਅਲਾਏ ਤੇ ਟਾਇਰ ਚੇਂਜ ਕਰਵਾਉਣ। ਤੇ ਉਹ ਦੇਖਦੇ ਹਾਂ ਬਾਈ, ਤੁਹਾਡੇ ਲਈ ਸਰਪ੍ਰਾਈਜ਼ ਹੀ ਹੋਊਗਾ ਇੱਕ ਤਰ੍ਹਾਂ ਦਾ। ਉਹ ਦੇਖਦੇ ਹਾਂ ਕਿਆ ਬਣਦਾ, ਕਿਆ ਨਹੀਂ ਬਣਦਾ ਹੈਗਾ, ਉਹ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖਿਓ। ਤੇ ਬਾਕੀ ਜਿਹੜੇ ਮੇਰੇ ਵੀਰ ਨਵੇਂ ਦੇਖ ਰਹੇ ਬਈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅਗਲੀ ਵੀਡੀਓ ਦੇ ਵਿੱਚ ਦੇਖੂਗਾ ਤੁਹਾਨੂੰ ਵੀ ਥਾਰ ਦੇ ਵਿੱਚ ਕਿਹੜੇ ਆਪਾਂ ਅਲਾਏ ਪਵਾ ਰਹੇ ਹਾਂ। ਉਹ ਵਲੌਗ ਆਪਾਂ ਅੱਜ ਸਟਾਰਟ ਕਰਨ ਲੱਗੇ ਹਾਂ ਤੇ ਇਹਨੂੰ ਕਰਨ ਲੱਗੇ ਹਾਂ ਸਮਾਪਤ। ਤੇ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂ ਵੀ ਕਿਹੜੇ ਅਲਾਏ ਟਾਇਰ ਪਵਾਏ ਆ। ਦੇਖਣਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਬਈ ਆਪਾਂ ਨੈਕਸਟ ਵਲੌਗ ਦੇ ਵਿੱਚ।